ਭਾਈ ਬਿਧੀ ਚੰਦ ਹੋਏ ਆ। ਆਪ ਸਭ ਸੰਗਤਾਂ ਨੂੰ ਅੱਗੇ ਵੀ ਇੱਕ ਦੋ ਵਾਰੀ ਬਚਨ ਸੁਣਾਇਆ ਹੈ। ਬਹੁਤ ਪ੍ਰੇਮ ਸੀ ਭਾਈ ਬਿਧੀ ਚੰਦ ਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ, ਬੜੀ ਸੇਵਾ। ਜਿੱਧਰ ਨੂੰ ਬਚਨ ਕਰਨਾ ਨਾ, ਤੀਰ ਵਾਂਗੂ ਨਿਕਲਦੇ ਸੀ, ਤੀਰ ਵਾਂਗੂ। ਕਹਿੰਦੇ ਸੇਵਕ ਇਹੋ ਜਿਹਾ ਹੋਣਾ ਚਾਹੀਦਾ ਹੈ, ਜੇ ਹੁਕਮ ਆ ਜੇ ਨਾ ਹੁਕਮ, ਤੇ ਬੁਰਕੀ ਤੋੜੀ ਹੋਵੇ ਮੂੰਹ 'ਚ ਪਾਉਣ ਲੱਗਿਆ ਹੋਵੇ, ਕੋਈ ਸੁਨੇਹਾ ਦੇਵੇ ਵੀ ਮਾਲਕ ਨੇ ਬੁਲਾਇਆ, ਤੇ ਬੁਰਕੀ ਮੂੰਹ 'ਚ ਨਾ ਜਾਵੇ, ਛੱਡ ਕੇ ਭੱਜ ਲੇ। ਇਹ ਹੈ ਹੁਕਮ ਮੰਨਣਾ। ਜੇ ਮੂਹਰਿਓਂ ਕਹਿਤਾ ਚੰਗਾ ਜੀ ਅਜੇ ਅੱਧੇ ਘੰਟੇ ਨੂੰ ਆਉਣਾ, ਤਾਂ ਜੈਸਾ ਆਇਆ ਜੈਸਾ ਨਾ ਆਇਆ। ਹੁਕਮ ਪਾਤਸ਼ਾਹ ਕਹਿੰਦੇ ਹੁਕਮ ਬੂਝ ਪਰਮ ਪਦ ਪਾਈ। ਜਿਨ੍ਹਾਂ ਨੇ ਹੁਕਮ ਮੰਨਿਆ ਏ ਉਹਨਾਂ ਨੇ ਪਰਮ ਨੂੰ ਪ੍ਰਾਪਤ ਕੀਤਾ ਹੈ, ਰੱਬ ਨੂੰ ਪ੍ਰਾਪਤ ਕੀਤਾ ਹੈ। ਭਾਈ ਬਿਧੀ ਚੰਦ ਬਹੁਤ ਹੁਕਮ ਮੰਨਦਾ ਸੀ। ਇੱਕ ਦਿਨ ਮਾਤਾ ਜੀ ਨਾ, ਦਮੋਦਰੀ ਮਾਤਾ ਜੀ, ਮਾਤਾ ਨਾਨਕੀ ਜੀ ਕੋਲੇ ਬੈਠੇ ਇਕੱਠੇ ਆ, ਜਿਵੇਂ ਪਰਿਵਾਰਕ ਹਾਸ ਰਸ। ਭਾਈ ਬਿਧੀ ਚੰਦ ਨੇ ਮੱਥਾ ਟੇਕਿਆ। ਕਹਿੰਦੇ ਬਿਧੀ ਚੰਦ, ਤੂੰ ਗੁਰੂ ਸਾਹਿਬ ਦਾ ਬਚਨ ਬਹੁਤ ਮੰਨਦਾ, ਜੇ ਅਸੀਂ ਬਚਨ ਕਰੀਏ ਤੂੰ ਮੰਨ ਲੇਗਾ? ਕਹਿੰਦਾ ਮਾਤਾ ਜੀ, ਜਿੰਨਾ ਮੈਨੂੰ ਗੁਰੂ ਸਾਹਿਬ ਦਾ ਅਦਬ ਹੈ ਓਨਾ ਹੀ ਤੁਹਾਡਾ ਹੈ, ਮੈਂ ਤਾਂ ਕਦੇ ਫਰਕ ਹੀ ਨਹੀਂ ਸਮਝਿਆ, ਤੁਸੀਂ ਹੁਕਮ ਕਰੋ ਤੇ ਮੈਂ ਮੰਨੂ। ਕਹਿੰਦੇ ਤੇਰੇ 'ਚ ਬੜੀ ਫੁਰਤੀ ਹੈ, ਤੇਰੇ 'ਚ ਬੜੀ ਤਾਕਤ ਹੈ, ਬੜਾ ਭੱਜਦਾ ਏ, ਮੰਨੀਏ ਤਾਂ ਜੇ ਇੱਕ ਕੰਮ ਕਰ, ਲਾਹੌਰ ਤੋਂ ਜਹਾਂਗੀਰ ਦੀ ਬੇਗਮ ਤੁਰੀ ਏ, ਦਿੱਲੀ ਜਾਣਾ ਏ, ਤੇ ਤੂੰ ਨਾ ਉਹਦੇ ਗਲ ਵਿੱਚੋਂ ਜਿੱਥੇ ਕਿਤੇ ਠਹਿਰੇ ਤੇ ਗਲ ਵਿੱਚੋਂ ਸਾਨੂੰ ਉਹਦੇ ਮਹਿੰਗਾ ਬਹੁਤ ਕਰੋੜਾਂ ਅਰਬਾਂ ਦਾ ਹਾਰ ਪਾਇਆ ਹੋਇਆ ਹੀਰੇ ਮੋਤੀਆਂ ਦਾ ਗਲੇ 'ਚ ਰਾਣੀ ਦੇ, ਉਹ ਹਾਰ ਲਿਆ ਕੇ ਦੇ, ਲਿਆ ਦੇਂਗਾ? ਮਾਤਾ ਜੀ ਹੁਣਾਂ ਦਾ ਤਾਂ ਖਿਆਲ ਸੀ ਵੀ ਸ਼ਾਇਦ ਬਿਧੀ ਚੰਦ ਕਹਿ ਦੂ ਮਹਾਰਾਜ ਮਾਤਾ ਜੀ ਇਹ ਤਾਂ ਚੋਰੀ ਦਾ ਕੰਮ ਹੈ, ਮੈਂ ਨਹੀਂ ਕਰਨਾ। ਕਈ ਰਹਿਣ ਸਲਾਹਾਂ ਦੇਣ ਲੱਗ ਜਾਂਦੇ ਵੀ ਚੱਲ ਕਿਹੜਾ ਕਰਨਾ, ਜਵਾਬ ਦੇ ਦੂਗਾ ਵੀ ਨਹੀਂ ਮੈਂ ਨਹੀਂ ਜਾਣਾ, ਜਾਂ ਔਖਾ ਹੈ ਕਹਿ ਦੂਗਾ। ਕਹਿੰਦੇ ਕਈ ਮਹਾਂਪੁਰਖਾਂ ਨੂੰ ਵੀ ਸਲਾਹ ਦੇਣ ਲੱਗ ਜਾਂਦੇ ਐ ਨਹੀਂ ਐ ਕਰੀਏ। ਆ ਹੁਣ ਤਾਂ ਨਿੱਕੇ ਨਿੱਕੇ ਸਾਡੇ ਭਿੰਗ ਵਾ ਨਾ, ਇਹ ਵੀ ਕਹਿੰਦੇ ਐ ਨਹੀਂ ਐ ਕਰਨਾ ਜੀ, ਸਮਾਂ ਹੀ ਕਲਯੁੱਗ ਦਾ। ਮੈਂ ਕਿਹਾ ਹੈਰਾਨ ਹੋ ਗਈ, ਹਜੇ ਚਾਹ ਪੀਣੀ ਨਹੀਂ ਆਉਂਦੀ ਇਹਨੂੰ, ਸਲਾਹਾਂ ਦਿੰਦਾ ਸਾਨੂੰ। ਪਰ ਵੇਖੋ ਕਹਿੰਦੇ ਤਿੰਨ ਕੋ ਕਿਆ ਉਪਦੇਸ਼ੀਏ ਜਿਨ ਗੁਰੂ ਦਿਓ। ਕਹਿੰਦੇ ਉਹਨੂੰ ਕੀ ਉਪਦੇਸ਼ ਦੇਈਏ ਜਿਹਨੂੰ ਰੱਬ ਦਾ ਉਪਦੇਸ਼ ਹੋਵੇ, ਜਿਹੜੇ ਰੱਬ ਦੇ ਰੰਗ ਵਿੱਚ ਰੰਗੇ ਹੋਣ, ਜਿਨ੍ਹਾਂ ਨੂੰ ਰੱਬ ਮੂਹਰੇ ਖੜਾ ਦੀਂਦਾ ਹੈ।
ਤੇ ਸਮਾਂ ਬਣਿਆ, ਭਾਈ ਬਿਧੀ ਚੰਦ ਕਹਿੰਦਾ ਜੀ ਸੱਤ ਵਚਨ। ਜਦੋਂ ਸੱਤ ਵਚਨ ਕਿਹਾ, ਕਹਿੰਦੇ ਠੀਕ ਹੈ। ਪਤਾ ਕੀਤਾ, ਕਹਿੰਦੇ ਜੀ ਸਵੇਰੇ ਅੱਜ ਹਰੀ ਕੇ ਪੱਤਣ ਕੋਲੇ ਦਰਿਆ ਕੱਲ੍ਹ ਨੂੰ ਉਹਨਾਂ ਨੇ ਪਾਰ ਕਰਨਾ, ਉੱਥੇ ਠਹਿਰ ਕੀਤੀ। ਬਿਧੀ ਚੰਦ ਨੇ ਕੀ ਕੀਤਾ, ਆਗਿਆ ਲੈ ਕੇ ਰਾਤ ਨੂੰ ਤੁਰ ਪਿਆ, ਹਰੀ ਕੇ ਪੱਤਣ ਆ ਗਿਆ। ਆ ਕੇ ਜਦੋਂ ਸਵੇਰੇ ਬੇਗਮ 4 ਵਜੇ ਹਾਥੀ ਤੇ ਚੜ੍ਹ ਗਈ ਨਾ, ਪਹਿ ਪਾਟ ਦੇ ਨਾਲ ਤੁਰਦੇ ਸੀ, ਵਾਟ ਕੱਢਣੀ ਸੀ। ਬਾਡੀਗਾਰਡ ਅਹਿਲਕਾਰ ਬੜੇ ਨਾਲ ਹੈ, ਬੜੇ ਨਾਲ। ਤੇ ਗੁਰਮੁਖੋ ਜਦੋਂ ਸਮਾਂ ਆਇਆ ਨਾ, ਤੇ ਬਿਧੀ ਜਦੋਂ ਬੇਗਮ ਰਾਣੀ ਚੜ੍ਹੀ ਨਾ ਹਾਥੀ ਤੇ ਪਾਲਕੀ ਤੇ, ਇਹ ਪਿੱਛੇ ਦੀ ਪੂਛ ਨੂੰ ਹੱਥ ਝਾੜੀਆਂ 'ਚ ਲੁਕਿਆ ਹੋਇਆ ਸੀ। ਹੌਲੀ ਕਿਤੇ ਨੇ ਝਾੜੀ 'ਚੋਂ ਨਿਕਲਿਆ, ਪੂਛ ਨੂੰ ਹੱਥ ਫੁਰਤੀ ਬਹੁਤ ਸੀ, ਹੱਥ ਪਾ ਕੇ ਹਾਥੀ ਦੀ ਨੂੰ ਉੱਤੇ ਚੜ੍ਹ ਗਿਆ। ਉਹਨੂੰ ਟਾਈਮ ਹੀ ਨਹੀਂ ਦਿੱਤਾ, ਉਹਨੇ ਟਾਈਮ 'ਚ ਫਟ ਦੇਣੇ ਗਲੇ 'ਚੋਂ ਹਾਰ ਲਾਹ ਲਿਆ ਰਾਣੀ ਨੇ, ਬਹੁਤ ਮਹਿੰਗਾ ਕੀਮਤੀ ਹਾਰ ਲਾਹ ਲਿਆ। ਲਾਹ ਕੇ ਤੇ ਇੱਕਦਮ ਹਾਥੀ ਤੋਂ ਛਾਲ ਮਾਰ ਕੇ ਤੇ ਫਰਾਰ। ਜਦੋਂ ਨੂੰ ਰਾਣੀ ਨੇ ਬਾਜ ਮਾਰੀ, ਹਾਏ ਮੇਰਾ ਹਾਰ, ਕੋਈ ਚੋਰ ਆ ਗਿਆ। ਜਿਹੜੇ ਉਹਦੇ ਸੀਗੇ ਨਾ ਬਾਡੀਗਾਰਡ ਨਾਲ, ਉਹ ਤਾਂ ਸਾਰੇ ਭੱਜ ਕੇ ਰਾਣੀ ਕੋਲੇ ਹੋ ਗਏ। ਪੁੱਛਣ ਲੱਗੇ ਕੀ ਹੋ ਗਿਆ, ਕੀ ਹੋ ਗਿਆ। ਇੰਨੇ ਟਾਈਮ 'ਚ ਬਿਧੀ ਚੰਦ ਫਰਾਰ ਹੋ ਗਿਆ, ਲੱਭਿਆ ਹੀ ਨਾ। ਤੇ ਲਿਆ ਕੇ ਹਾਰ ਦੋਨੇ ਮਾਤਾਵਾਂ ਦੇ ਚਰਨਾਂ 'ਚ ਰੱਖਦਾ, ਮਾਤਾ ਜੀ ਆ ਲਓ ਹਾਰ ਤੁਹਾਡੇ ਮੂਹਰੇ ਪੇਸ਼ ਹੈ। ਮਾਤਾ ਜੀ ਨੇ ਹਾਰ ਚੱਕਿਆ, ਮਾਤਾ ਨਾਨਕ ਜੀ ਨੇ ਕਿਹਾ, ਉਹ ਬਿਧੀ ਚੰਦ, ਅਸੀਂ ਤਾਂ ਤੇਰੀ ਪਰਖ ਕੀਤੀ ਸੀ, ਤੂੰ ਸੱਚੀ ਚੋਰੀ ਕਰ ਲਿਆ ਆ। ਕਹਿੰਦੇ ਮਹਾਰਾਜ ਮਾਤਾ ਜੀ ਮੈਨੂੰ ਪਤਾ ਨਹੀਂ ਵੀ ਚੋਰੀ ਹੈ ਜਾਂ ਠੱਗੀ ਆ, ਮੈਂ ਤਾਂ ਹੁਕਮ ਮੰਨਣਾ ਸੀ, ਹੁਕਮ ਮੰਨ ਲਿਆ। ਇਹ ਤਾਂ ਹੁਣ ਤੁਸੀਂ ਸੋਚੋ ਵੀ ਇਹ ਚੋਰੀ ਸੀ ਜਾਂ ਕੀ ਆ। ਮਾਤਾ ਜੀ ਕਹਿੰਦੇ ਤਾਂ ਬੜੀ ਗੱਲ ਗੁਰੂ ਸਾਹਿਬ ਦੀ ਕਰੋਪੀ ਹੋ ਜੂ, ਗੁਰੂ ਸਾਹਿਬ ਨਾਰਾਜ਼ ਹੋ ਜਾਣਗੇ ਵੀ ਚੋਰੀ ਕਰਾਈ ਤੁਸੀਂ, ਜੇ ਪਤਾ ਲੱਗ ਗਿਆ ਗੱਲ ਕਿੱਧਰ ਨੂੰ ਜਾਊ। ਬਿਧੀ ਚੰਦ ਹੁਣ ਕੀ ਹੱਲ ਕਰੀਏ? ਤੇ ਇਉਂ ਕਰ, ਇੱਕ ਪੰਡਤ ਹੈ ਆਪਣੇ, ਉਹਦੇ ਕੁੜੀ ਦਾ ਵਿਆਹ ਵਾ, ਜਾ ਆ ਹਾਰ ਉਹਨੂੰ ਪੰਡਤ ਨੂੰ ਦੇ ਆ, ਉਹਨੂੰ ਕਿ ਵੇਚ ਕੇ ਆਪਦੀ ਕੁੜੀ ਦਾ ਹਾਰ ਵਿਆਹ ਕਰ ਲੈ। ਤੇ ਚਲੋ ਮਾਤਾ ਜੀ ਉਹਨਾਂ ਨੂੰ ਫਿਕਰ ਸੀਗਾ ਵੀ ਕਿਤੇ ਗੱਲ ਪਹੁੰਚ ਨਾ ਜਾਵੇ। ਤੇ ਸਮਾਂ ਆਇਆ, ਸਤਿਗੁਰੂ ਬੈਠੇ, ਗੁਰੂ ਹਰਗੋਬਿੰਦ ਸਿੰਘ ਮਾਤਾਵਾਂ ਬੈਠੀਆਂ, ਇਹਨਾਂ ਨੇ ਰਹਿ ਕਰਕੇ ਹੌਲੀ ਕਿਤੇ ਨੇ ਬੇਨਤੀ ਆਪ ਹੀ ਕਰ ਦਿੱਤੀ ਵੀ ਗੱਲ ਕਿਤੇ ਪਹੁੰਚ ਗਈ ਤੇ ਮਹਾਰਾਜ ਫਿਰ ਸਾਨੂੰ ਤਾੜਨਾ ਕਰਨਗੇ। ਬੇਨਤੀ ਮਹਾਰਾਜ ਸਾਡਾ ਕੋਈ ਚੋਰੀ ਦਾ ਪੁੰਨ ਨਹੀਂ ਸੀ, ਅਸੀਂ ਤਾਂ ਬਿਧੀ ਚੰਦ ਨੂੰ ਪਰਖਦੇ ਸੀ।
ਅਸੀਂ ਪਰਖਦੇ ਪਰਖਦੇ ਨੂੰ ਬਚਨ ਕਰ ਬੈਠੇ ਤੇ ਇਹਨੇ ਹਾਰ ਲਿਆਂਦਾ ਤੇ ਉਹ ਹਾਰ ਪਾਤਸ਼ਾਹ ਕਹਿੰਦੇ ਜੀ ਉਹ ਗਰੀਬ ਦੀ ਲੜਕੀ ਨੂੰ ਦੇਤਾ, ਵਿਆਹ ਕਰ ਦੋ। ਕਹਿੰਦੇ ਅੱਛਾ ਚਲੋ ਠੀਕ ਕੀਤਾ। ਮਾਤਾ ਦਮੋਦਰੀ ਜੀ ਕਹਿੰਦੇ ਮਹਾਰਾਜ ਸਰ ਦੱਸੋ ਤਾਂ ਸਹੀ, ਇਹ ਬਿਧੀ ਚੰਦ ਹੈ ਕੌਣ ਸੀਗਾ? ਇੰਨਾ ਫੁਰਤੀਲਾ, ਇੰਨੀ ਸੇਵਾ ਵਿੱਚ ਮਨ ਲੱਗਿਆ ਰਹਿੰਦਾ, ਕੌਣ ਸੀਗਾ ਇਹ? ਤੇ ਪਾਤਸ਼ਾਹ ਕਹਿੰਦੇ ਬਿਧੀ ਚੰਦ ਬਈ ਆਪਦੀ katha ਤੂੰ ਆਪ ਹੀ ਸੁਣਾ, ਦੱਸ ਕੌਣ ਸੀ ਤੂੰ? ਬਿਧੀ ਚੰਦ ਗੁਰੂ ਸਾਹਿਬ ਦੇ ਮੂਹਰੇ ਹੱਥ ਜੋੜ ਕੇ ਖੜ ਗਿਆ। ਮਾਤਾਵਾਂ ਨੂੰ ਕਹਿੰਦਾ ਮਾਤਾ ਜੀ ਮੈਂ ਤਾਂ ਇੱਕ ਚੋਰ ਸੀਗਾ। ਇਹ ਹੈ ਚੋਰ। ਕਈ ਕਹਿਣਗੇ ਨਾ ਪਹਿਲੇ ਤੁਸੀਂ ਫਿਕਰ ਨਾ ਕਰਿਆ ਕਰੋ, ਪਹਿਲਾਂ ਕਿਸੇ ਨੇ ਸ਼ਰਾਬ ਪੀ ਲਈ, ਮਾਂਸ ਖਾ ਲਿਆ, ਕੋਈ ਨਸ਼ਾ ਖਾ ਲਿਆ, ਖਾ ਲਿਆ ਨਾ ਪਹਿਲਾਂ, ਇਹ ਨਾ ਕਿਹਾ ਕਰੋ ਵੀ ਖਾ ਲਿਆ ਸਾਡੇ ਪਾਪ ਚੜ੍ਹ ਗਿਆ। ਇਹ ਕਹੋ ਵੀ ਗੁਰੂ ਜੀ ਅੱਜ ਤੋਂ ਬਾਅਦ ਨਹੀਂ ਖਾਂਦਾ, ਹੁਣ ਬਖਸ਼ ਲੈ। ਫਿਰ ਬਖਸ਼ਣ ਵਾਲਾ ਵੱਡਾ ਹੈ, ਉਹ ਪਿਛਲੇ ਪਾਪ ਸਭ ਧੋ ਦਿੰਦਾ ਜਦੋਂ ਬੰਦਾ ਆ ਕੇ ਨੱਕ ਰਗੜ ਕੇ ਕਹਦੇ ਮਹਾਰਾਜ ਹੁਣ ਬਖਸ਼ ਦਿਓ। ਸਮਾਂ ਬਣਿਆ ਤੇ ਬਿਧੀ ਚੰਦ ਕਹਿੰਦਾ ਮਾਤਾ ਜੀ ਮੈਂ ਇੱਕ ਚੋਰ ਸੀ, ਮੇਰਾ ਨਾਮ ਵਿਧੀਆ ਸੀ, ਵਿਧੀਆ, ਮੈਂ ਵਿਧੀਆਂ ਘੜਦਾ ਸੀ, ਕਿਹੜੇ ਢੰਗ ਨਾਲ ਚੋਰੀ ਕਰਨੀ ਹੈ, ਮੇਰਾ ਗਰੋਹ ਸੀ 8-10 ਬੰਦਿਆਂ ਦਾ। ਇਲਾਕੇ ਵਿੱਚ ਬੜਾ ਦਬਦਬਾ ਹੋ ਗਿਆ ਵੀ ਜਿੱਧਰ ਵਿਧੀਆ ਜਾਂਦਾ ਸਭ ਕੁਝ ਉਜਾੜ ਦਿੰਦਾ ਤੇ ਨਿੱਤ ਨਵੇਂ ਢੰਗ ਨਾਲ ਚੋਰੀ ਕਰਦਾ ਸੀ। ਮਾਤਾ ਜੀ ਹੁਣੀ ਹੈਰਾਨ ਵੀ ਤੂੰ ਚੋਰ ਸੀ, ਅੱਜ ਇੰਨਾ ਧਰਮੀ। ਕਹਿੰਦੇ ਫਿਰ ਕਿਵੇਂ ਹੋਇਆ? ਕਹਿੰਦੇ ਇੱਕ ਸੰਤ ਮਿਲ ਗਈ। ਇਸੇ ਕਰਕੇ ਤਾਂ ਆਖਿਆ ਹੈ, ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ। ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ।
ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ। ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ।
ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਆਧਾਰ ਵਾਸਤੇ।
ਮਹਾਂਪੁਰਖਾਂ ਨੂੰ ਗਹਿਣਾ ਬਣਾ ਲੇ ਬੰਦਾ ਤੇ ਗਲੇ ਦਾ ਸ਼ਿੰਗਾਰ ਬਣਾ ਲੇ ਵੀ ਜੋ ਜੋ ਬਚਨ ਕਹਿਣ ਉਹ ਮੰਨਣਾ, ਤੇ ਫਿਰ ਦੇਖਿਓ ਕਿੱਧਰ ਨੂੰ ਸਮਾਂ ਜਾਂਦਾ ਹੈ। ਭਾਗ ਲੱਗ ਜਾਣਗੇ ਭਾਗ। ਇਮਤਿਹਾਨਾਂ ਤੋਂ, ਪੇਪਰਾਂ ਤੋਂ, ਪਰਚਿਆਂ ਤੋਂ ਨਾ ਡਰਿਆ ਕਰੋ। ਜਦੋਂ ਪਰਚੇ ਪੈਂਦੇ ਨਾ, ਰੱਬ ਉਦੋਂ ਵੱਡੀ ਦਾਤ ਦੇਣ ਨੂੰ ਤਿਆਰ ਬੈਠਾ ਹੁੰਦਾ ਹੈ। ਭਾਈ ਬਿਧੀ ਚੰਦ ਕਹਿੰਦਾ, ਮਾਤਾ ਜੀ ਮੈਂ ਤਾਂ ਇੱਕ ਚੋਰ ਸੀ, ਵਿਧੀਆਂ ਨਾਲ ਚੋਰੀ ਕਰਦਾ ਸੀ। ਕਹਿੰਦੀ ਇੱਕ ਦਿਨ ਇੱਕ ਪਿੰਡ ਵਿੱਚੋਂ ਮੱਝਾਂ ਖੋਲ ਲਈਆਂ। ਮੱਝਾਂ ਜਦੋਂ ਮੱਝਾਂ ਖੋਲੀਆਂ, ਮੱਝਾਂ ਦੀ ਭਾਜ ਕਿੰਨੀ ਕੁ ਹੁੰਦੀ, ਕਿੰਨੀਆਂ ਕੁ ਭੱਜ ਸਕਦੀਆਂ। ਪਿੰਡ ਦੇ ਲੋਕ ਇਕੱਠੇ ਹੋ ਗਏ, ਪਤਾ ਲੱਗ ਗਿਆ ਵੀ ਬਿਧੀਏ ਦਾ ਗਰੋਹ ਆ ਗਿਆ ਤੇ ਮੱਝਾਂ ਖੋਲ ਕੇ ਲੈ ਗਏ ਸਾਰੇ ਪਿੰਡ ਦੀਆਂ। ਕਹਿੰਦੇ ਦੂਰ ਨਹੀਂ ਗਏ ਕਿਤੇ, ਸਾਰਾ ਪਿੰਡ ਇਕੱਠਾ ਹੋ ਜਾਓ, ਅੱਜ ਘੇਰ ਕੇ ਤੇ ਮਾਰ ਹੀ ਦਿਓ, ਘੇਰ ਲਓ ਸਾਰੇ, ਘੇਰਾ ਪਾ ਲਈਏ। ਡਾਂਗਾਂ ਸੋਟੀਆਂ ਸਲਗਾਂ ਜੋ ਹੱਥ ਵਿੱਚ ਆਇਆ ਲੋਕਾਂ ਨੇ ਚੱਕ ਲਿਆ, ਮਗਰ ਭੱਜ ਲਏ। ਤੜਕੇ ਦਾ ਟਾਈਮ ਹੋ ਗਿਆ 2, 2:30, 3 ਵਜੇ ਦਾ। ਭੱਜੇ ਜਾਂਦੇ ਭੱਜੇ ਜਾਂਦੇ ਪਿੱਛੇ ਰੌਲਾ ਪੈਂਦਾ ਹੈ। ਬਿਧੀਆ ਨਾਲ ਦੇ ਨੂੰ ਕਹਿੰਦਾ ਵੀ ਅੱਜ ਆਪਾਂ ਘੇਰੇ ਜਾਵਾਂਗੇ, ਲੋਕ ਬਹੁਤ ਭੱਜੇ ਆਉਂਦੇ, ਆਵਾਜ਼ ਬੜੀ ਆ ਰਹੀ ਹੈ, ਫੜ ਲੋ ਦੀ ਆਵਾਜ਼ ਆਉਂਦੀ ਹੈ। ਵੀ ਮੱਝਾਂ ਮੁੱਝਾਂ ਛੱਡ ਦਈਏ, ਕਿਸੇ ਪਾਸੇ ਨੂੰ ਲਾ ਲਈਏ ਕਿਨਾਰੇ ਤੇ। ਉਹ ਦੂਜੇ ਕਹਿੰਦੇ ਤੂੰ ਕਿਨਾਰਾ ਕਨੂਰਾ ਦੇਖੀ, ਅਸੀਂ ਤਾਂ ਚੱਲੇ। ਉਹਦਾ ਇੱਕ ਇੱਕ ਕਰਕੇ ਨਾਲ ਦੇ ਭੱਜ ਗਏ, ਬਿਧੀਆ ਇਕੱਲਾ ਹੀ ਰਹਿ ਗਿਆ, ਸਭ ਭੱਜ ਗਏ। ਦੇਖਿਓ ਆ ਤੁਸੀਂ ਵੀ ਜਿਹਨੂੰ ਕਹਿੰਦੇ ਸਾਡਾ ਮਿੱਤਰ ਹੈ, ਸਾਡਾ ਦੋਸਤ ਹੈ, ਮੇਰਾ ਭੈਣ ਭਰਾ ਹੈ, ਮਾਤਾ ਪਿਤਾ ਹੈ, ਔਖੇ ਵੇਲੇ ਨਹੀਂ ਕੋਈ ਕੰਮ ਆਉਂਦਾ। ਔਖੇ ਵੇਲੇ ਸਭ ਸਾਥ ਛੱਡ ਜਾਂਦੇ ਆ। ਸੁੱਖਾਂ ਦੇ ਸੰਗੀ ਬਹੁਤ ਹੈ, ਦੁੱਖ ਵਿੱਚ ਕੋਈ ਸੰਗ ਨਹੀਂ ਦਿੰਦਾ, ਸਾਥ ਨਹੀਂ ਦਿੰਦਾ। ਪੜ੍ਹ ਲੈਂਦੇ ਆ। ਛੱਡ ਕੇ ਮਨਾ ਤੈਨੂੰ ਸੰਗੀ ਸਾਥੀ ਨਾਲ ਦੇ, ਛੱਡ ਕੇ ਮਨਾ ਤੈਨੂੰ ਸੰਗੀ ਸਾਥੀ ਨਾਲ ਦੇ।
ਓ ਛੱਡ ਕੇ ਮਨਾ ਤੈਨੂੰ ਸੰਗੀ ਸਾਥੀ ਨਾਲ ਦੇ, ਛੱਡ ਕੇ ਮਨਾ ਤੈਨੂੰ ਸੰਗੀ ਸਾਥੀ ਨਾਲ ਦੇ।
ਛੱਡ ਕੇ ਮਨਾ ਤੈਨੂੰ ਸੰਗੀ ਸਾਥੀ ਨਾਲ ਦੇ, ਛੱਡ ਕੇ ਮਨਾ ਤੈਨੂੰ ਸੰਗੀ ਸਾਥੀ ਨਾਲ ਦੇ।
ਸੰਗੀ ਸਾਥੀ ਨਾਲ ਦੇ, ਸੰਗੀ ਸਾਥੀ ਨਾਲ ਦੇ, ਸੰਗੀ ਸਾਥੀ ਨਾਲ ਦੇ, ਸੰਗੀ ਸਾਥੀ ਨਾਲ ਦੇ।
ਸੰਗੀ ਸਾਥੀ ਨਾਲ ਦੇ, ਸੰਗੀ ਸਾਥੀ ਨਾਲ ਦੇ, ਸੰਗੀ ਸਾਥੀ ਨਾਲ ਦੇ, ਸੰਗੀ ਸਾਥੀ ਨਾਲ ਦੇ।
ਸੰਗੀ ਸਾਥੀ ਨਾਲ ਦੇ, ਸੰਗੀ ਸਾਥੀ ਨਾਲ ਦੇ, ਸੰਗੀ ਸਾਥੀ ਨਾਲ ਦੇ, ਸੰਗੀ ਸਾਥੀ ਨਾਲ ਦੇ।
ਛੱਡ ਕੇ ਮਨਾ ਤੈਨੂੰ ਸੰਗੀ ਸਾਥੀ ਨਾਲ ਦੇ, ਛੱਡ ਕੇ ਮਨਾ ਤੈਨੂੰ ਸੰਗੀ ਸਾਥੀ ਨਾਲ ਦੇ।
ਛੱਡ ਕੇ ਮਨਾ ਸੰਗੀ ਸਾਥੀ ਨਾਲ ਦੇ, ਛੱਡ ਕੇ ਮਨਾ ਤੈਨੂੰ ਸੰਗੀ ਸਾਥੀ ਨਾਲ ਦੇ।
ਛੱਡ ਕੇ ਮਨਾ ਤੈਨੂੰ ਸੰਗੀ ਸਾਥੀ ਨਾਲ ਦੇ, ਛੱਡ ਕੇ ਮਨਾ ਤੈਨੂੰ ਸੰਗੀ ਸਾਥੀ।
ਐਸਾ ਬੀਜ ਬੀਜ ਲੈ, ਐਸਾ ਬੀਜ ਬੀਜ ਲੈ, ਵੇਲੇ ਅੰਤ ਕੰਮ ਆਏ। ਐਸਾ ਬੀਜ
ਬੀਜ ਲੈ ਵੇਲੇ ਅੰਤ ਤੱਕ ਆਏ, ਸਭ ਬੀਜ ਬੀਜ ਲੈ ਜੋ ਵੇਲੇ ਅੰਤ ਤੱਕ ਆਏ।
ਐਸਾ ਬੀਜ ਬੀਜ ਲੈ, ਐਸਾ ਬੀਜ ਬੀਜ ਲੈ,
ਐਸਾ ਬੀਜ ਬੀਜ ਲੈ,
ਐਸਾ ਬੀਜ ਬੀਜ ਲੈ,
ਐਸਾ ਬੀਜ ਬੀਜ ਲੈ, ਐਸਾ ਬੀਜ ਬੀਜ ਲੈ, ਬੀਜ ਬੀਜ ਲੈ,
ਐਸਾ ਬੀਜ ਬੀਜ ਲੈ।
ਵੇਲੇ ਅੰਤ ਦੇ ਜੋ ਕੰਮ ਤੇਰੇ ਆਵੇ, ਐਸਾ ਬੀਜ ਬੀਜ ਲੈ ਮਨਾ। ਵੇਲੇ ਅੰਤ ਦੇ ਜੋ ਤੇਰੇ ਕੰਮ ਆਵੇ, ਐਸਾ ਬੀਜ ਬੀਜ ਲੈ ਮਨਾ।
ਵੇਲੇ ਅੰਤ ਦੇ ਤੇਰੇ ਕੰਮ ਆਏ, ਐਸਾ ਬੀਜ ਬੀਜ ਲੈ ਮਨਾ।
ਤੇਰੇ ਅੰਤ ਲੈ ਸਮੇਂ ਕੰਮ ਆਵੇ, ਐਸਾ ਬੀਜ ਬੀਜ ਲੈ ਮਨਾ।
ਇਹੋ ਜਿਹਾ ਬੀਜ ਬੀਜ ਮਨਾ ਤੇਰੇ ਅੰਤ ਦੇ ਵੇਲੇ ਕੰਮ ਆਵੇ। ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ। ਕਹਿੰਦੇ ਕੋਈ ਜਿਹੜੇ ਆ ਸੰਗੀ ਸਾਥੀ ਦੁਨੀਆ ਦੇ ਨਾ, ਇਹ ਤਾਂ ਸਾਰੇ ਇੱਥੇ ਇੱਥੇ ਹੀ ਰਹਿ ਜਾਣੇ। ਬਿਧੀ ਚੰਦ ਕਹਿੰਦਾ ਮਾਤਾ ਜੀ ਮੇਰੇ ਨਾਲ ਦੇ ਸਾਰੇ ਛੱਡ ਕੇ ਭੱਜ ਗਏ, ਮੈਂ ਇਕੱਲਾ ਹੀ ਰਹਿ ਗਿਆ। ਕਹਿੰਦੇ ਮੂਹਰੇ ਇੱਕ ਟੋਭਾ ਆਇਆ, ਸਾਰੀਆਂ ਮੱਝਾਂ ਹੱਕ ਕੇ ਛੱਪੜ 'ਚ ਵਾੜਤੀਆਂ। ਜਦੋਂ ਛੱਪੜ 'ਚ ਵਾੜਤੀਆਂ ਨਾ, ਕਹਿੰਦੇ ਇੱਕ ਕੁੱਲੀ ਦਿਸੀ, ਉਹ ਕੁੱਲੀ 'ਚ ਭੱਜ ਕੇ ਵੜ ਗਿਆ। ਜਦੋਂ ਵੜਿਆ ਅੱਗੇ ਦੇਖਿਆ ਕੋਈ ਮਹਾਂਪੁਰਸ਼ ਤਪ ਕਰ ਰਿਹਾ ਏ। ਭਾਈ ਅਦਲੀ ਜੀ ਤਪ ਕਰ ਰਹੇ, ਬੰਦਗੀ ਕਰ ਰਹੇ, ਸਿਮਰਨ ਕਰ ਰਹੇ ਆ। ਕਹਿੰਦੇ ਮੈਂ ਕਿਹਾ ਮੱਥਾ ਟੇਕਿਆ। ਕਹਿੰਦੇ ਕੌਣ ਹੈ ਭਾਈ? ਮੈਂ ਕਿਹਾ ਹੁਣ ਮਹਾਂਪੁਰਖਾਂ ਕੋਲੇ ਝੂਠ ਨਾ ਬੋਲੀਏ। ਸੱਚ ਜਾਣਿਓ ਕਿਤੇ ਵੀ ਮਹਾਂਪੁਰਖਾਂ ਕੋਲ ਝੂਠ ਨਾ ਬੋਲਿਓ। ਕਈ ਵਾਰੀ ਹਾਸਾ ਹੁੰਦਾ ਹੁੰਦਾ, ਸਾਨੂੰ ਪਤਾ ਹੁੰਦਾ ਹੈ ਗੱਲ ਕੀ ਹੈ ਤੇ ਮੂਹਰੇ ਬੰਦਾ ਗੱਲ ਕਰਦਾ ਹੈ, ਲੁਕੋ ਰੱਖਦਾ ਹੈ, ਪੜਦਾ। ਪਰ ਜਦੋਂ ਮਹਾਂਪੁਰਖਾਂ ਕੋਲ ਝੂਠ ਨਾ ਬੋਲਿਆ, ਕਹਿੰਦੇ ਮਹਾਰਾਜ ਮੈਂ ਇੱਕ ਚੋਰ ਆ। ਕਹਿੰਦੇ ਚੋਰ ਤੇ ਫਿਰ ਕਿਵੇਂ ਆਇਆ? ਕਹਿੰਦੇ ਜੀ ਅੱਜ ਬਚਾ ਲਓ। ਦੱਸੀ ਸਾਰੀ ਗੱਲ, ਮਹਾਰਾਜ ਮੇਰੇ ਪਿੱਛੇ ਵੇ ਲੋਕ ਮੈਨੂੰ ਮਾਰ ਦੇਣਗੇ, ਬਚਾ ਲਓ। ਕਹਿੰਦੇ ਚੰਗਾ ਬਚਾ ਲੈਨੇ, ਇੱਕ ਪ੍ਰਣ ਕਰ, ਅੱਜ ਤੋਂ ਬਾਅਦ ਤਾਂ ਨਹੀਂ ਚੋਰੀ ਕਰਦਾ? ਕਹਿੰਦੇ ਜੀ ਨਹੀਂ ਕਰਦਾ। ਕਹਿੰਦੇ ਨਾਮ ਜਪੇਗਾ? ਕਹਿੰਦਾ ਜੀ ਜਪੂੰਗਾ। ਧਰਮ ਦੇ ਮਾਰਗ ਤੇ ਚੱਲੇਗਾ? ਚੱਲੂੰਗਾ। ਚੰਗਾ ਆ ਲੈ ਲੈ ਮਾਲਾ, ਤੇ ਉੱਪਰ ਕੀ ਕੀਤਾ, ਕੰਬਲੀ ਲੈ ਲੈ, ਕੰਬਲੀ ਹੱਥ ਵਿੱਚ ਮਾਲਾ ਲੈ ਲੈ ਤੇ ਜਪਣ ਲੱਗ ਜਾ। ਕੀ ਜਪਣ ਕੀ ਲੱਗਿਆ? ਧੰਨ ਗੁਰੂ ਅਰਜਨ ਦੇਵ ਮਹਾਰਾਜ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਜਪਣ ਲੱਗ ਜਾ। ਇੰਨੇ ਨੂੰ ਲੋਕ ਆਏ, ਪੁੱਛਿਆ, ਅੱਗੇ ਬਾਹਰ ਖੜਕਾਇਆ, ਮਹਾਂਪੁਰਖੋ ਇੱਥੇ ਕੋਈ ਚੋਰ ਆਇਆ? ਮਹਾਂਪੁਰਖ ਕਹਿੰਦੇ ਨਹੀਂ ਭਾਈ ਇੱਥੇ ਕੋਈ ਚੋਰ ਨਹੀਂ ਹੈਗਾ। ਹੁਣ ਪਹਿਲਾਂ ਚੋਰ ਸੀ ਨਾ ਬਚਨ ਹੋਣ ਤੋਂ, ਜਦੋਂ ਬਚਨ ਹੋ ਗਿਆ ਮਹਾਂਪੁਰਖਾਂ ਨੇ ਕਹਿਤਾ ਭਾਈ ਅੱਜ ਤੋਂ ਬਾਅਦ ਚੋਰੀ ਛੱਡੀ? ਕਹਿੰਦਾ ਜੀ ਛੱਡੀ। ਅੱਜ ਤੋਂ ਬਾਅਦ ਧਰਮ ਕਰੇਗਾ? ਕਰੂੰਗਾ। ਅੱਜ ਤੋਂ ਬਾਅਦ ਨਾਮ ਜਪੇਗਾ? ਜੀ ਜਪੂੰਗਾ। ਅੱਜ ਬਚਾ ਲਓ, ਜੋ ਕਹੋਗੇ ਕਰੂੰਗਾ। ਤੇ ਮਹਾਂਪੁਰਖ ਕਹਿੰਦੇ ਭਾਈ ਸਾਡੇ ਕੋਲੇ ਚੋਰ ਨਹੀਂ ਹੈਗਾ ਹੁਣ, ਸਾਡੇ ਕੋਲੇ ਤਾਂ ਸਾਧੂ ਹੈ। ਚਲੇ ਗਏ ਤੇ ਮਹਾਂਪੁਰਖਾਂ ਨੇ ਬਚਾ ਲਿਆ। ਤੇ ਫਿਰ ਭਾਈ ਬਿਧੀ ਚੰਦ ਕਹਿੰਦਾ ਪੜ੍ਹਦਾ ਹੈ, ਇੱਕ ਤਾਂ ਸੀ ਨਾ ਦੁਨੀਆ ਦੀ ਮਾਰ, ਇੱਕ ਮਾਰ ਹੈ ਜਮਾਂ ਦੀ। ਦੁਨੀਆ ਦੀ ਮਾਰ ਤਾਂ ਝੱਲੀ ਜਾਊ, ਜਮਾਂ ਦੀ ਨਹੀਂ ਝੱਲੀ ਜਾਂਦੀ। ਬਾਬਾ ਈਸ਼ਰ ਸਿੰਘ ਮਹਾਰਾਜ ਤੁਰੇ ਜਾਂਦੇ ਸੀ, ਕਹਿੰਦੇ ਸਿੰਘਾਂ ਨੂੰ ਕਹਿੰਦੇ ਪੀਪਾ ਲਿਆਓ। ਬੇਗਮ ਪੀਪਾ ਲਿਆਏ। ਕਹਿੰਦੇ ਖੁੱਡ 'ਚ ਪਾਣੀ ਪਾਓ। ਪਾਣੀ ਪਾਉਣ ਲੱਗੇ, ਇੱਕ ਇੱਕ ਕਰਕੇ ਚੂਹਾ ਨਿਕਲਣ ਲੱਗਿਆ ਤੇ ਪੀਪੇ 'ਚ ਫੜ ਫੜ ਪਾਈ ਗਏ। ਜਦੋਂ ਪੀਪੇ 'ਚ ਪਾਇਆ ਨਾ, ਤੇ ਬਾਬਾ ਜੀ ਕਹਿਣ ਲੱਗੇ ਵੀ ਦੇਖੋ ਹੁਣ ਪੀਪੇ ਦਾ ਹਾਲ। ਉਹ ਕੋਈ ਇੱਧਰ ਭੱਜੇ ਇੱਧਰ ਭੱਜੇ, ਇੱਕ ਦੂਜੇ ਦੇ ਦੰਦੀਆਂ ਵੱਢਣ, ਬੁਰਾ ਹਾਲ, ਚੀਕ ਚਿੰਘਾੜਾ ਪਵੇ। ਬੈਂਕਮਾਨ ਕਹਿੰਦੇ ਨਾ ਬਾਬਾ ਜੀ, ਕਹਿੰਦੇ ਜਿਹੜੇ ਰੱਬ ਨੂੰ ਭੁੱਲ ਜਾਂਦੇ ਆ ਨਾ, ਉਹਨਾਂ ਦਾ ਆਹ ਹਾਲ ਹੁੰਦਾ ਹੈ, ਭਟਕਦੇ ਫਿਰਦੇ ਆ। ਕਹਿੰਦੇ ਆਪਸ ਵਿੱਚ ਹੀ ਵੱਢ ਵੱਢ ਖਾ ਜਾਂਦੇ ਫਿਰ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਰੱਬ ਨੂੰ ਨਾ ਕਿਤੇ ਵਿਸਾਰਿਓ। ਭਾਈ ਅਦਲੀ ਜੀ ਕਹਿੰਦੇ, ਜੇ ਭਾਈ ਬਿਧੀ ਚੰਦ ਕਹਿੰਦਾ ਮਾਤਾ ਜੀ ਜੇ ਮੈਨੂੰ ਮਹਾਂਪੁਰਖ ਨਾ ਮਿਲਦੇ ਅੱਜ ਮੈਂ ਇੱਥੇ ਨਾ ਹੁੰਦਾ। ਮਾਰ ਜਮਾਂ ਦੀ ਝੱਲੀ ਨੀ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਉਹ ਮਾਰ ਜਮਾਂ ਦੀ ਝੱਲੀ ਨੀ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਮਾਰ ਜਮਾਂ ਦੀ। ਸਾਰੀ ਸੰਗਤ,
ਬਚਾ ਲਿਆ ਮੈਨੂੰ ਸਾਧੂਆਂ
ਸਾਰੀ ਸੰਗਤ ਦੱਬ ਕੇ ਜ਼ੋਰ ਲਾ ਕੇ।
ਦੀ ਝੱਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ।
ਮਾਰ ਜਮਾਂ ਦੀ ਝੱਲੀ ਨੀ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਮਾਰ ਜਮਾਂ ਦੀ ਝੱਲੀ ਨੀ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਮਾਰ
ਦੀ ਝੱਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਮਾਰ ਜਮਾਂ ਦੀ ਝੱਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ।
ਭਾਈ ਬਿਧੀ ਚੰਦ ਕਹਿੰਦਾ, ਮਾਤਾ ਜੀ ਮੈਨੂੰ ਮਹਾਂਪੁਰਖਾਂ ਨੇ ਬਚਾ ਲਿਆ, ਜੇ ਮਹਾਂਪੁਰਖ ਨਾ ਮਿਲਦੇ ਖਬਰਾਂ ਮੇਰਾ ਜੀਵਨ ਕਿੱਧਰ ਚਲਿਆ ਜਾਂਦਾ। ਭਾਈ ਅਦਲੀ ਜੀ ਫੜ ਕੇ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਲੈ ਗਏ, ਚੱਲ ਤੈਨੂੰ ਮੈਂ ਆਪਦੇ ਗੁਰੂ ਕੋਲ ਲੈ ਕੇ ਚੱਲਾਂ। ਤੇ ਲੈ ਗਏ ਤੇ ਜਾ ਕੇ ਫਿਰ ਸੇਵਾ ਵਿੱਚ ਲੱਗ ਗਏ। ਫਿਰ ਕੀ ਕੀਤਾ, ਸੇਵਾ ਕਰਕੇ ਐਸਾ ਮਾਣ ਮਿਲਿਆ, ਅੱਜ ਭਾਈ ਬਿਧੀ ਚੰਦ ਦੀ ਸੰਪਦਾ ਚੱਲਦੀ ਹੈ। ਆਖੋ ਪਿਆਰ ਨਾਲ ਸਤਨਾਮ। ਅੱਜ ਕਿੰਨਾ ਨਾਮ ਹੈ ਭਾਈ ਬਿਧੀ ਚੰਦ ਦਾ, ਅੱਜ ਦੁਨੀਆ ਯਾਦ ਕਰਦੀ ਹੈ ਨਾ, ਉਹਨਾਂ ਨੂੰ ਕਰਦੀ ਹੈ ਜਿਨ੍ਹਾਂ ਨੇ ਕਮਾਈਆਂ ਕੀਤੀਆਂ। ਆਓ ਪੜ੍ਹ ਲੈਂਦੇ ਹਾਂ। ਨਾਮ ਜਪਿਆ ਤੇ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਜਪਿਆ ਤੇ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪਿਆ ਤੇ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪਿਆ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਜਪਿਆਂ ਤੋਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪਿਆਂ ਤੋਂ ਦੂਰ ਹੁੰਦੇ ਦੁੱਖੜੇ, ਜੀ ਸੇਵਾ ਕਰਕੇ ਮਾਣ ਪਾਈਦਾ।
ਸੇਵਾ ਕਰਕੇ ਜੀ ਮਾਣ ਪਾਈਦਾ, ਸੇਵਾ ਕਰਕੇ ਜੀ ਮਾਣ ਪਾਈਦਾ।
ਸੇਵਾ ਕਰਕੇ ਜੀ ਮਾਣ ਪਾਈਦਾ, ਸੇਵਾ ਕਰਕੇ ਜੀ ਮਾਣ ਪਾਈਦਾ।
ਸੇਵਾ ਕਰਕੇ ਜੀ ਮਾਣ ਪਾਈਦਾ, ਸੇਵਾ ਕਰਕੇ ਜੀ ਮਾਣ ਪਾਈਦਾ।
ਆਓ ਸਾਰੇ ਰਲ ਕੇ ਮੰਗ ਲਈਏ, ਮਹਾਰਾਜ ਤੁਹਾਡੇ ਦਰਬਾਰ ਤੇ ਆਏ ਬੈਠੇ ਆ, ਬਸ ਹੁਣ ਸਾਡੀ ਝੋਲੀ 'ਚ ਵੀ ਕੀ ਪਾ ਦੋ, ਸੇਵਾ ਤੇ ਸਿਮਰਨ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ।
ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ।
ਸੰਗਤ ਬੋਲੋ ਸਾਰੀ, ਬਖਸ਼ੀ ਗੁਰ ਮੇਰਿਆ। ਉੱਚੀ, ਹੋਰ ਉੱਚੀ। ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।